ਲਓ ਬਾਈ ਜੀ, ਪਹਿਲਾਂ ਕੀ ਹਾਲਤ ਸੀ ਇਹਦੀ ਵਾਟਰ ਬਾਕਸ ਦੀ, ਸੱਪਾਂ ਦਾ ਘਰ ਬਣਿਆ ਹੋਇਆ ਸੀ। ਤੇ ਅੱਜ ਦੇਖੋ ਜਿੰਨੇ ਵੀ ਮਨਰੇਗਾ ਵਾਲੇ ਭਰਾ ਆਏ ਆ, ਭੈਣਾਂ ਸਾਰੀਆਂ ਕੰਮ ਤੇ ਲੱਗੀਆਂ ਹੋਈਆਂ, ਕੋਈ ਬੰਦਾ ਐ ਨਹੀਂ ਵੀ ਵਿਹਲਾ ਰਹੂਗਾ। ਸਾਰੇ ਆਉਣ ਸਾਰ, ਹਜੇ ਟਾਈਮ ਵੀ ਸਵੇਰ ਦਾ ਵੀ ਸਾਰਾ ਡੇਢ ਘੰਟਾ ਵੀ ਨਹੀਂ ਹੋਇਆ ਹੋਣਾ ਆਇਆਂ ਨੂੰ, ਤੇ ਸਾਰੇ ਕੰਮ ਤੇ ਵਧੀਆ ਲੱਗੇ ਹੋਏ ਆ। ਕਿਉਂ, ਕੰਮ ਵਧੀਆ ਮਿਲ ਗਿਆ ਬਾਈ?
ਹਾਂਜੀ ਹਾਂਜੀ, ਬਹੁਤ ਵਧੀਆ।
ਖੁਸ਼ ਹੋ ਸਾਰੇ?
ਜਮਾ ਬਾਗੋ ਬਾਗ।
ਬਚਾਤੇ ਨਾ ਜਮਾ ਵੀ ਐ ਨਾ ਲਗਾਤਾਰ ਮਿਲਦਾ ਰਹੇ ਕੰਮ ਹਨਾ। ਹਾਂ, ਕੋਈ ਵੀ ਇਹੋ ਜਿਹਾ ਬੰਦਾ ਨਹੀਂ ਹੈਗਾ ਜਿਹੜਾ ਵੀ ਆਪਣਾ ਨਾ ਫਰੀ ਬੈਠਾ ਜਾਂ ਵਿਹਲਾ ਬੈਠਾ। ਵੀ ਆਪਾਂ ਕਹਿਣ ਨੂੰ ਤਾਂ ਕੁਛ ਹੀ ਕਹੀਏ ਅੱਗੇ ਵੀ ਗੱਲਾਂ ਜਾਣੀਆਂ ਬਣਾਉਣ ਵਾਲੀਆਂ ਹੁੰਦੀਆਂ।
ਉਹ ਤਾਂ ਫਿਰ ਗੱਲਾਂ ਗੱਲਾਂ ਵਾਲਿਆਂ ਦਾ ਕੀ ਮੁੱਲ ਲੱਗਦਾ ਕੋਈ ਹੈ?
ਹਾਂ ਹਾਂ, ਸਹੀ ਗੱਲ ਹੈ।
ਗੱਲਾਂ ਇਹਨਾਂ ਕਹਿਣਾ ਹੀ ਆ ਵੀ ਇਹ ਕੰਮ ਨਹੀਂ ਕਰਦੇ, ਹੋਰ ਨਹੀਂ ਕਰਦੇ ਹੈ।
ਹਾਂ, ਕਹਿਣਾ ਹੀ ਹਾਂ।
ਕੰਮ ਕੋਈ ਵੀ ਐਸਾ ਬੰਦਾ ਨਹੀਂ ਹੈ।
ਤੇ ਵਧੀਆ ਦੇਖੋ ਬਾਈ ਆਹ ਕੀ ਹਾਲ ਇਹਦਾ। ਇਹ ਇੱਧਰ ਨਾ ਡੱਗ ਬਣਿਆ ਹੋਇਆ ਆਪਣਾ ਪਾਣੀ ਵਾਲਾ, ਆਹਾ ਵਾਟਰ ਬਾਕਸ ਤੇ। ਤੇ ਹੁਣ ਵੀ ਜਿਹਦੇ ਵਿੱਚ ਦੀ ਸੱਪ ਜਿਹੜੇ ਹੁੰਦੇ ਆ ਨਾ ਜਾਨਵਰ, ਉਹ ਵੀ ਲੰਘ ਨਹੀਂ ਸਕਦੇ ਇਹਦੇ ਵਿੱਚ ਦੀ। ਇੰਨਾ ਘਾਹ ਫੂਸ ਹੈ ਵਿੱਚ, ਦੇਖ ਲਓ ਕਿਵੇਂ ਕੀ ਹਾਲ ਹੈ। ਤੇ ਇੱਧਰੋਂ ਹੁਣ ਦੇਖ ਲਓ, ਤੇ ਪਹਿਲਾਂ ਵਾਲਾ ਹਾਲ ਆਹ ਦੇਖ ਲਓ, ਤੇ ਇੱਧਰੋਂ ਦੇਖ ਲਓ ਨਾਲ ਕੀ ਬਣਾਇਆ ਹੋਇਆ। ਤਾਂ ਠੀਕ ਆ ਬਾਈ, ਕੰਮ ਵਧੀਆ ਚੱਲਦਾ?
ਹਾਂ, ਵਧੀਆ ਚੱਲਦਾ ਜੀ, ਬਹੁਤ ਵਧੀਆ।
ਹੋਰ ਖੁਸ਼ ਆਹੀ ਨਾ?
ਖੁਸ਼ੀ ਹੈ, ਖੁਸ਼ੀ ਹੈ।
ਹਾਂ, ਕੰਮ ਮਿਲਣਾ ਚਾਹੀਦਾ ਕਿ ਨਹੀਂ? ਲੈ ਬਈ ਮਾਤਾ ਹੋਰਾਂ ਦੀ ਇੰਨੀ ਇੰਨੀ ਉਮਰ ਹੋ ਗਈ, ਫੇਰ ਵੀ ਵਿਚਾਰੀਆਂ ਲੱਗੀਆਂ ਹੋਈਆਂ ਕੰਮ ਤੇ। ਤੇ ਉਮਰ ਦੇ ਹਿਸਾਬ ਨਾਲ ਬੰਦੇ ਤੋਂ ਤੁਰਿਆ ਨਹੀਂ ਜਾਂਦਾ, ਇੰਨੀ ਸਰਦੀ ਦੇ ਵਿੱਚ ਕੰਮ ਕਰੀ ਜਾਂਦੀਆਂ। ਤੇ ਉਹ ਖੁਸ਼ ਹੋ ਬਾਈ ਸਾਰੇ? ਵਧੀਆ ਮਿਲ ਗਿਆ ਕੰਮ ਆਪਾਂ ਨੂੰ?
ਵਧੀਆ ਮਿਲ ਗਿਆ, ਸੱਤ ਸੌ ਦਿਹਾੜੀ ਹੋਣੀ ਚਾਹੀਦੀ। ਮੇਰੇ ਤਾਂ ਗੋਡੇ ਪਵਾਏ ਆ ਮੈਂ।
ਹਾਂ, ਦਿਹਾੜੀ ਦਾ ਤੁਹਾਡੇ ਕਰਦੇ ਆ ਹੱਲ, ਪੁੱਛਦੇ ਆ ਸਰਪੰਚ ਨੂੰ ਵੀ ਦਿਹਾੜੀ ਵਧਾਉਂਗੇ ਇਹਨਾਂ ਦੀ ਕਿ ਕਿਵੇਂ। ਕਿਉਂ ਸੱਤ ਸੌ ਤੋਂ ਘੱਟ ਤਾਂ ਹੁਣ ਆਪਣਾ ਸਿਲੰਡਰ ਵੀ ਨੌ ਸੌ ਦੇ ਲਵੇ ਹੋ ਗਿਆ, ਤੇ ਉਹ ਮੁੱਕ ਹੀ ਰਹਿੰਦਾ ਸਿਲੰਡਰ, ਹੁਣ ਆਪਣੇ ਕੋਲ ਬਾਲਣ ਵੀ ਨਹੀਂ ਰਹਿੰਦਾ। ਆਹ ਤਾਂ ਫੂਸ ਦੀਆਂ ਢੇਰੀਆਂ, ਤੇ ਇੱਧਰ ਦੇਖ ਲਓ ਗਰਾਊਂਡ ਬਣਾਇਆ ਵਧੀਆ। ਉਹੀ ਸੀ ਨਾ ਕੰਮ ਜਿਹੜਾ ਅੜਦਾ ਹੁੰਦਾ, ਜਦੋਂ ਕੰਮ ਵਾਲੇ ਬੰਦੇ ਨਾਲ ਨਾ ਕੰਮ ਨਾ ਮਿਲੇ ਫੇਰ ਅੜਦਾ ਹੁੰਦਾ ਕੰਮ। ਤੇ ਹੁਣ ਉਹੀ ਦੇਖ ਲਓ ਕਿੰਨੀ ਸਫਾਈ ਹੋਈ ਹੈ। ਤੇ ਸਾਰੀਆਂ ਵਿਚਾਰੀਆਂ ਮਾਤਾ ਹੋਰੀਆਂ ਤੇ ਭੈਣਾਂ ਆਪਣੀਆਂ ਕੰਮ ਛੱਡ ਕੇ ਆਪਦਾ ਘਰ ਦਾ ਫੇਰ ਵੀ ਇੱਥੇ ਹਾਜ਼ਰ ਹੋਈਆਂ। ਇਹ ਬਾਈ ਜੀ ਕੰਮ ਮੈਂ ਤਾਂ ਦਿਖਾ ਰਿਹਾ ਨਾ, ਕਈ ਵਾਰੀ ਭਰਾ ਊਂ ਹੀ ਕਹਿੰਦੇ ਵੀ ਖਾਣੀ ਛਾਵੇਂ ਜਾ ਕੇ ਬਹਿ ਜਾਂਦੇ ਜਾਂ ਊਂ ਹੀ ਬਹਿ ਜਾਂਦੇ ਧੂੰਈਂ ਪਾ ਕੇ। ਕੋਈ ਇੱਥੇ ਵਿਚਾਰਾ ਆਪਾਂ ਨੂੰ ਹੁਣ ਕਹਿੰਦਾ ਕੌਣ ਦਾ ਬੰਦਾ, ਉਹ ਵੀ ਧੂੰਈਂ ਪਾ ਕੇ ਬਹਿੰਦਾ। ਉਹ ਆਪਾਂ ਨੂੰ ਸਰਦੀ ਦੇ ਵਿੱਚ ਹੋਣਾ ਹੈ ਨਾ, ਬਿਮਾਰ ਤਾਂ ਹੋਣਾ ਨਹੀਂ ਹੁੰਦਾ ਕਿਸੇ ਨੇ, ਦਸ ਮਿੰਟ ਬਹਿ ਗਿਆ ਕੋਈ ਗੱਲ ਨਹੀਂ ਹੁੰਦੀ। ਤੇ ਆਹ ਦੇਖ ਲਓ ਬੱਚਿਆਂ ਨੂੰ ਵੀ ਨਾਲ ਲੈ ਕੇ ਆਈਆਂ ਵਿਚਾਰੀਆਂ, ਵੀ ਚੱਲ ਇੱਥੇ ਹੀ ਖੇਡੀ ਜਾਣਗੇ, ਆਪਦਾ ਕੰਮ ਨਹੀਂ ਛੱਡਿਆ ਇਹਨਾਂ ਨੇ।
ਵਧੀਆ ਕੰਮ ਮਿਲ ਗਿਆ, ਨਾਲੇ ਤਾਂ ਮੈਂਬਰ ਹੋਰੇ ਪਹੁੰਚ ਗਏ ਸਾਰੇ, ਨਵੀਂ ਪੰਚਾਇਤ ਨੂੰ ਕੰਮ ਮਿਲਿਆ। ਮੈਂਬਰ ਸਾਹਿਬ ਖੁਸ਼ ਹੋ ਸਾਰੇ?
ਹਾਂਜੀ, ਸਾਰੇ ਖੁਸ਼ ਆ ਜੀ, ਵਧੀਆ।
ਵਧੀਆ ਕੰਮ ਮਿਲ ਗਿਆ ਨਾ?
ਹਾਂਜੀ, ਬਹੁਤ ਵਧੀਆ ਮਿਲਿਆ ਜੀ।
ਦਿੱਕਤ ਤਾਂ ਤੁਹਾਨੂੰ ਐਂ ਸੀ, ਤੁਹਾਨੂੰ ਘੱਟ ਸੀ ਦਿੱਕਤ, ਕੰਮ ਵਾਲਿਆਂ ਨੂੰ ਵੱਧ ਸੀ।
ਕੰਮ ਵਾਲਿਆਂ ਨੂੰ ਵੱਧ ਸੀਗੀ ਜੀ।
ਕਿਉਂ ਬੰਦਾ ਹੁਣ ਨਾ ਕੋਈ ਕੰਮ ਤਾਂ ਹੋਰ ਹੁੰਦਾ ਨਹੀਂ, ਵੀ ਝੋਨਾ ਆਪਾਂ ਨੂੰ ਲਾਉਣ ਦਾ ਸੀਜ਼ਨ ਹੁੰਦਾ ਇੱਕ ਤਾਂ, ਨਰਮੇ ਹੁਣ ਬੀਜਣੋਂ ਹਟ ਗਏ, ਫਿਰ ਹੋਰ ਕੋਈ ਕੰਮ ਨਹੀਂ ਚੱਲਦਾ ਹੈਗਾ।
ਹਾਂਜੀ। ਹੋਰ ਨਹੀਂ, ਇਹ ਨਰੇਗਾ ਵਾਲੇ ਭਰੋਸੇ ਹੀ ਹੈ ਬਸ, ਕੰਮ ਪਰ ਚੱਲੂਗਾ ਤਾਂ ਮਾੜਾ ਮੋਟਾ ਹੋਊ ਜੀ।
ਤੇ ਹੁਣ ਨਾ ਬਾਕੀ ਮੈਂ ਸਰਪੰਚ ਨੂੰ ਵੀ ਕਹਿਣਾ, ਸਾਰੀ ਪੰਚਾਇਤ ਨੂੰ ਤੁਹਾਨੂੰ ਇਕੱਠੀ ਕਰਕੇ, ਇਹਨਾਂ ਦਾ ਡੰਗ ਹਜੇ ਵੀ ਨਹੀਂ ਲੈਣਾ, ਆਪਣਾ ਸਿਲੰਡਰ ਤਾਂ ਬਾਹਲਾ ਮਹਿੰਗਾ, ਇਹਨਾਂ ਦੀ ਦਿਹਾੜੀ ਤਾਂ ਹੈ ਹੀ ਨਹੀਂ ਕੁਛ।
ਠੀਕ ਹੈ ਜੀ। ਹਾਂਜੀ, ਦਿਹਾੜੀ ਹੈ ਨਹੀਂ, ਦਿਹਾੜੀ ਦੀ ਮੰਗ ਹੋ ਜੀ।
ਹਾਂ, ਉਹ ਮੰਗ ਰੱਖਦੇ ਆ ਨਾ, ਸੱਤ ਸੌ ਰੁਪਈਆ ਦਿਹਾੜੀ ਮੰਗ ਆ ਇਹਨਾਂ ਦੀ।
ਹਾਂਜੀ। ਇਹ ਤੋਂ ਬੁਲਾ ਲਾ।
ਕਿਵੇਂ ਤਾਰੀ, ਵਧੀਆ ਚੱਲੀ ਜਾਂਦਾ ਕੰਮ?
ਠੀਕ ਹੈ ਜੀ, ਬਹੁਤ ਵਧੀਆ।
ਬੰਦੇ ਤੇਜ਼ ਆ ਸਾਰੇ ਕੰਮ ਨੂੰ ਹਨਾ, ਵਧੀਆ। ਚਲੋ ਯਾਰ, ਆਹੀ ਬਾਈ ਜੀ ਆਪਣਾ ਪੀਣ ਵਾਲਾ ਪਾਣੀ ਹੈ, ਵਾਟਰ ਬਾਕਸ ਦਾ ਦੇਖ ਲਓ, ਇਹਦੇ ਵਿੱਚ ਕਿਹੜਾ ਦਵਾਈਆਂ ਪਾਈਆਂ ਸੀ, ਇਸ ਤਰ੍ਹਾਂ ਹੀ ਪਾਣੀ ਪੀ ਜਾਂਦੇ ਆ ਮਜਬੂਰੀ 'ਚ। ਤੇ ਹੁਣ ਸਾਰਾ ਕੁਝ ਆਪਾਂ ਵਿੱਚ ਹੀ ਡਿਟੇਲ ਦੇ ਵਿੱਚ ਦੇਵਾਂਗੇ ਵੀ ਜਿਹੜੀ ਆਪਣੀ ਮੰਗ ਆ ਸਰਕਾਰ ਤੋਂ।
ਮੈਂ ਤਾਂ ਸਮਾਰ ਕੇ ਬਣਾ ਕੇ ਲੈ ਕੇ ਜਾ।
ਆਹ ਵਧੀਆ ਹਨਾ, ਆਪਣਾ ਸਰੀਰ ਜਿਹਾ ਖੁੱਲ੍ਹਾ ਹੋ ਜਾਂਦਾ ਇੰਨੇ ਨਾਲ, ਬਾਹਲੀ ਸਰਦੀ ਨਹੀਂ ਲੱਗਦੀ, ਨਾਲੇ ਜੋ ਬੰਦਾ ਕੰਮ 'ਤੇ ਲੱਗਿਆ ਰਹੇ। ਜਦੋਂ ਆਪਾਂ ਕਹਿੰਦੇ ਨਾ ਬਿਮਾਰ ਹੁੰਦਾ, ਬਿਮਾਰ ਤਾਂ ਵਿਹਲਾ ਬੰਦਾ ਹੁੰਦਾ, ਸੋਚੀ ਜਾਂਦਾ, ਟੈਨਸ਼ਨ 'ਚ ਰਹਿੰਦਾ ਗਾ, ਆਪ ਦਾ ਵਧੀਆ ਕੰਮ ਮਿਲ ਜਾਂਦਾ। ਆਹ ਦੇਖ ਲਓ ਬਾਈ, ਆਹ ਹਾਲ ਸੀਗਾ ਨਾ, ਜਿਹੜੀਆਂ ਆ ਨਾ ਪੌੜੀਆਂ ਇੱਥੋਂ ਦੀਆਂ ਵਾਟਰ ਬਾਕਸ ਵਾਲੇ ਡੱਗ ਨੂੰ, ਤੇ ਅੱਗੇ ਪਾਣੀ ਦੇਖ ਲਓ। ਤੇ ਹੁਣ ਜੇ ਕੰਮ ਵਾਲੇ ਆਏ ਤਾਂ ਨਾਲ ਦੀ ਨਾਲ ਸਮਾਰਾ ਸਮਾਰੀ ਹੋ ਜੂਗੀ, ਤੇ ਉਹੀ ਪਾਣੀ ਜਿਹੜਾ ਗੰਦਾ ਸੀ ਉਹੀ ਪਾਣੀ ਸਾਫ਼ ਹੋ ਜੂਗਾ ਜਦੋਂ ਮਿੱਟੀ ਵਿੱਚ ਜਾਈ ਗਿਆ। ਤੇ ਸਾਰੇ ਵਧੀਆ ਕੰਮ ਤੇ ਲੱਗੇ ਹੋਏ ਨੇ। ਖੁਸ਼ ਹੋ ਸਾਰੇ ਬਾਈ?
ਖੁਸ਼ ਬੇਟਾ, ਵਧਾਈ ਵਧਾਈ ਪੁੱਤ।
ਜਾਂ ਪੂਰੇ ਖੁਸ਼ ਆ ਨਾ? ਕੋਈ ਕੋਈ ਤਾਂ ਨਹੀਂ ਨਾਰਾਜ਼ ਹੈਗਾ ਕੋਈ ਵੀ?
ਨਾ ਨਾ ਪੁੱਤ, ਕੋਈ ਨਹੀਂ ਨਾਰਾਜ਼, ਵਧੀਆ ਪੁੱਤ, ਠੀਕ ਹੈ।
ਵਧੀਆ ਚਲੋ। ਹਾਂ, ਆਪਾਂ ਨੂੰ ਕੰਮ ਹੀ ਮਿਲਣਾ ਚਾਹੀਦਾ ਕਿ ਨਹੀਂ?
ਹਾਂ, ਸਹੀ ਗੱਲ ਹੈ ਪੁੱਤ, ਗਰੀਬ ਆ, ਤੈਨੂੰ ਆਪ ਨੂੰ ਹੀ ਪਤਾ ਪੁੱਤ, ਤੈਨੂੰ ਸਾਰੀ ਦੱਸ ਕੇ ਆਈ ਉਹਦੇ ਚੰਗਾ।
ਹਾਂ ਹਾਂ ਹਾਂ
ਮੂਹਰੇ ਹੋ ਕੇ ਖੜ ਜਾਨੀ ਆ ਜਮਾ ਤੇ ਖੜ ਜਾਨੀ।
ਹਾਂ ਹਾਂ ਨਹੀਂ ਵਧੀਆ ਫਿਰ ਹੋਰ।
ਉਹਦੇ ਕੀ ਤੇ ਟਾਪ ਖਾਲੀ ਕਰਾਤੀ ਉਹਦੇ ਕੀ ਤੇਰੇ ਹਾਲੇ।
ਹਾਂ ਨਹੀਂ ਵਧੀਆ ਨਾ, ਸਾਰੀਆਂ ਮੇਰੀ ਮਾਤਾ ਵਰਗੀਆਂ ਵਧੀਆ ਨਾ, ਐਡੀ ਐਡੀ ਉਮਰ ਦੀਆਂ ਕੰਮ ਤੇ ਲੱਗੀਆਂ ਹੋਈਆਂ। ਹਾਂ, ਨਹੀਂ ਮੇਰੀ ਭੈਣ ਕੋਈ ਐਂ ਨਹੀਂ ਵੀ ਇਹ ਬਹਿ ਜੂਗੀ, ਕੋਈ ਨਹੀਂ ਖੜੇ ਹੈਗੇ। ਹਾਂ ਹਾਂ ਠੀਕ ਹੈ, ਵਧੀਆ। ਆਹ ਸੱਚ ਸਾਡੇ ਨਾ ਉਹ ਹੈ ਵੈਦ ਸਾਹਿਬ, ਅਸੀਂ ਵੈਦ ਹੀ ਆਖਾਂਗੇ। ਤੇ ਰੌਲਾ ਨਾ ਐਂ ਆ ਵੀ ਹੁਣ ਵੀ ਇਹਦੇ ਵਿੱਚ ਤਾਂ ਆਪਾਂ ਐਡ ਦਾ ਸਮਾਰਕ ਹੀ ਲਾਉਣੀ ਆ, ਇਹ ਜਿਹੜੀ ਮੇਰੀ ਤਾਂ ਮਾਤਾ ਹੀ ਮੰਨੋ, ਇਹ ਨਾ ਇੱਕ ਤਰ੍ਹਾਂ ਦੇ ਵੈਦ ਹੈ। ਕੋਈ ਕਿਸੇ ਦਾ ਢੂਹੀ ਦੁਖਦੀ ਹੈ, ਕਿਸੇ ਦਾ ਕੋਈ ਗਿੱਟਾ ਹੋਇਆ ਉਤਰਿਆ ਹੈਗਾ ਜਾਂ ਨਾੜ ਉਤਰੀ ਆ ਚੜੀ ਹੋਈ ਹੈ ਕਿਸੇ ਦੀ, ਕੋਈ ਵੀ ਕੰਮ ਹੈਗਾ, ਕੋਈ ਵੀ ਆਏ ਤੋਂ ਵੀ ਆਪਣਾ ਜਿਵੇਂ ਆਪਣਾ ਨਾ ਜਾਂਦੇ ਹੈਗੇ ਉੱਥੇ ਖਾਨ ਸਾਹਿਬ ਦੇ ਇੱਧਰ ਦੁਕਾਨ ਕਰੀ ਬੈਠਾ, ਕੋਈ ਫਲਾਨਾ ਦੁਕਾਨ ਕਰੀ ਬੈਠਾ, ਕਿਤੇ ਜਾਣ ਦੀ ਬਾਈ ਜੀ ਲੋੜ ਨਹੀਂ। ਜੱਜਲ ਪਿੰਡ ਦੇ ਹੈ ਸਾਡੇ ਮੇਰੀ ਮਾਤਾ। ਇਹ ਸਾਰੇ ਕੰਮ ਇਹਦੇ ਨਾਲ ਵੀ ਕਿਸੇ ਦਾ ਉਤਰਿਆ ਕੋਈ ਵੀ ਅੰਗ ਉਤਰਿਆ ਹੋਵੇ ਤੇ ਚੜਾ ਕੇ ਲਿਆ ਸਕਦਾ। ਇਹਨੇ ਐ ਨਹੀਂ ਕੋਈ ਫੀਸ ਮੰਗਣੀ, ਆਪਦੀ ਮਰਜ਼ੀ ਨਾਲ ਸਰਦਾ ਮੁਤਾਬਕ ਕੋਈ ਦੇ ਸਕਦਾ ਤੇ ਸੇਵਾ ਹੀ ਇੱਕ ਤਰ੍ਹਾਂ ਦੀ ਇਹਨਾਂ ਦੀ। ਤੇ ਬਾਕੀ ਤੁਹਾਨੂੰ ਡਿਟੇਲ ਦੇ ਵਿੱਚ ਫੇਰ ਦੱਸਾਂਗੇ ਅਸੀਂ। ਲੈ ਬੱਚੇ ਵੀ ਨਾਲ ਹੀ ਆ ਗਏ, ਇਹਨਾਂ ਦਾ ਕਿੱਥੇ ਜੀ ਲੱਗਦਾ ਸੀ ਵਿਚਾਰਿਆਂ ਦਾ ਇਕੱਲਿਆਂ ਦਾ ਘਰੇ, ਇਹ ਵੀ ਨਾਲ ਹੀ ਆ ਗਏ। ਆ ਗਈ ਮਾਤਾ। ਮਾਤਾ ਕਿੰਨੀ ਉਮਰ ਹੋਊਗੀ? ਸੱਤਰ ਸਾਲ। ਅੱਛਾ ਜੀ। ਆਹ ਦੇਖ ਲਓ ਹਾਲ ਕੀ, ਹੱਥ ਦੇਖ ਲਓ ਨਾ ਇੰਨੀ ਠੰਡ ਦੇ ਵਿੱਚ ਆ ਮੇਰੀ ਮਾਂ ਦੇ ਹੱਥ ਵੀ ਐ ਨਾ ਘੁੰਗੜੀ ਜਾਂਦੇ ਨਾਲ ਹੀ, ਤੇ ਫੇਰ ਵੀ ਦੇਖ ਲਓ ਇੱਧਰ ਕੱਖਾਂ 'ਚ ਮੱਥਾ ਮਾਰਦੀ ਆ ਇਹ। ਅਗਲਾ ਕਹਿੰਦਾ ਕਿਤੇ ਵਿਹਲੀ ਉਹੀ ਤਨਖਾਹ ਲਈ ਜਾਂਦੀ ਹੋਊ ਆਪਦੀ। ਇਹ ਕੋਈ ਨਹੀਂ ਇੱਥੇ ਇੱਕ ਵੀ ਬੰਦਾ ਨਹੀਂ ਹੈਗਾ ਵਿਹਲਾ ਜਿਹੜਾ ਰਹਿ ਗਿਆ ਉਹ ਵਿਹਲਾ। ਉਹ ਦੇਖ ਲਓ ਠੇਕੇਦਾਰ ਸਾਡਾ ਜਿਹੜਾ ਠੇਕਾ ਹੁੰਦਾ ਸੀ ਨਾ ਪਹਿਲਾਂ, ਹੁਣ ਸੋਟੀ ਤੇ ਤੁਰਦਾ, ਨਾਲੇ ਫੇਰ ਵੀ ਇਹਨੇ ਨਾਲ ਨਾਲ ਕੰਮ ਕਰਦਾ ਉਹ। ਲੋ ਬਾਈ ਜੀ, ਮਨਰੇਗਾ ਦਾ ਕੰਮ ਚੱਲ ਰਿਹਾ ਅੱਜ ਪਹਿਲੇ ਦਿਨ, ਤੇ ਧੁੰਦ ਦਿਖਾਉਣਾ ਪਹਿਲਾਂ ਤੁਹਾਨੂੰ। ਇੰਨੀ ਧੁੰਦ ਆ ਵੀ ਮੰਨ ਲਓ ਪਾਣੀ ਵੀ ਨੀ ਡੱਗਾਂ ਦੇ ਵਿੱਚ ਦਿਖ ਰਿਹਾ। ਤੇ ਕੰਮ ਚੱਲਿਆ ਪਹਿਲੇ ਦਿਨ, ਨਵੀਂ ਪੰਚਾਇਤ, ਨਵਾਂ ਸਰਪੰਚ, ਨਵੇਂ ਮੈਂਬਰ ਅੱਜ ਸਾਰੇ ਹਾਜ਼ਰ ਨੇ। ਅੱਜ ਕੰਮ ਵਧੀਆ ਚੱਲ ਪਿਆ, ਖੁਸ਼ ਆ ਬਾਈ ਸਾਰੇ? ਉੱਚੀ ਬੋਲ ਕੇ ਦੱਸਿਆ ਕਰੋ। ਇੱਧਰ ਨੂੰ ਜਿਵੇਂ ਜਿਵੇਂ ਘੁੰਮੀ ਜਾਂਦਾ ਉਵੇਂ ਹੀ ਦੱਸ ਦਿਓ। ਹਾਂ ਠੀਕ ਆ ਨਾ? ਲੈ ਹੁਣ ਆਪਾਂ ਸਰਪੰਚ ਸਾਹਿਬ ਤੋਂ ਪੁੱਛਦੇ ਆਂ, ਕੀ ਹਾਲ ਹੈ ਸਰਪੰਚ ਸਾਹਿਬ?
ਹਾਂਜੀ, ਬਹੁਤ ਵਧੀਆ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ। ਨਵਾਂ ਕੰਮ ਚੱਲਿਆ ਤੁਹਾਡਾ, ਬਹੁਤ ਵਧੀਆ, ਚਲੋ ਖੁਸ਼ੀ ਦਾ ਮਾਹੌਲ ਹੈ।
ਹਾਂਜੀ ਹਾਂਜੀ।
ਤੇ ਹੁਣ ਵੀ ਕੰਮ ਅੱਜ ਸਟਾਰਟ ਹੋ ਗਿਆ ਮਨਰੇਗਾ ਦਾ। ਇਹਨਾਂ ਦੀ ਪਹਿਲੀ ਮੰਗ ਤਾਂ ਇਹੀ ਰੱਖੀ ਜਾਂਦੇ ਆ, ਕਹਿੰਦੇ ਹੁਣ ਆਖੀ ਸਾਡੇ ਤੁਹਾਡੇ ਸਾਹਮਣੇ ਵੀ ਸਾਡਾ ਕੰਮ ਨਾ ਰੁਕੇ।
ਹਾਂਜੀ।
ਤੇ ਹੁਣ ਤੁਹਾਡੇ ਹਿਸਾਬ ਨਾਲ ਕੰਮ ਚੱਲਦਾ ਰਹੂਗਾ ਇਹ?
ਕੰਮ ਚੱਲਦਾ ਰਹੂਗਾ ਲੰਮੇ ਸਮੇਂ ਲਈ, ਜਿੰਨਾ ਚਿਰ ਵੀ ਸੌ ਦਿਨ ਪੂਰਾ ਨਹੀਂ ਹੁੰਦਾ ਕੰਮ ਚੱਲੀ ਜਾਊਗਾ ਜੀ। ਇੱਕ ਦੋ ਮਤੇ ਪਾਸ ਕਰੇ ਅਸੀਂ, ਇੱਕ ਤਾਂ ਜਿੱਥੇ ਕੰਮ ਚਲਾਉਣਾ ਉੱਥੋਂ ਦੀ ਲੋਕੇਸ਼ਨ ਹੀ ਲੱਗੂਗੀ ਵੀ ਐ ਨਹੀਂ ਵੀ।
ਨਹੀਂ, ਲੋਕੇਸ਼ਨ ਤਾਂ ਪਹਿਲਾਂ ਤਾਂ ਐ ਸੀ ਨਾ, ਉੱਥੇ ਵੀ ਕੱਸੀ ਕਿੰਨੀ ਦੂਰ ਹੈ ਤਲਵੰਡੀ ਵਾਲੀ ਸਾਈਡ, ਉੱਥੇ ਸਾਰਿਆਂ ਨੂੰ ਜਾਣਾ ਪੈਂਦਾ ਸੀ ਡੇਲੀ ਦੀ ਡੇਲੀ।
ਹਾਂਜੀ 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 ਹਾਂਜੀ
ਵੀ ਕੰਮ ਤਾਂ ਤਿੰਨ ਕਿਲੋਮੀਟਰ ਪਾਸੇ ਚੱਲਦਾ ਸੀ, ਸੱਤ ਕਿਲੋਮੀਟਰ ਵੀ ਪਾਸੇ ਚੱਲਦਾ ਸੀ, ਤੇ ਲੋਕੇਸ਼ਨ ਉੱਥੇ ਦਿਖਾਉਣੀ ਪੈਂਦੀ ਸੀ।
ਹਾਂਜੀ ਹਾਂਜੀ। ਉਹ ਐਂ ਨਹੀਂ ਹੋਊਗਾ ਜੀ। ਹੁਣ ਜਿੱਥੋਂ ਕੰਮ ਚਲਾਵਾਂਗੇ, ਜੇ ਵਾਟਰ ਬਾਕਸ 'ਚ ਕੰਮ ਚੱਲਦਾ ਤਾਂ ਵਾਟਰ ਬਾਕਸ ਦੀ ਲੋਕੇਸ਼ਨ ਲਾਇਆ ਕਰਾਂਗੇ, ਜੇ ਖਾਲ 'ਤੇ ਕੰਮ ਚੱਲਦਾ ਤਾਂ ਖਾਲ ਦੀ ਲਾਇਆ ਕਰਾਂਗੇ, ਦੂਰ ਨਹੀਂ ਜਾਣਾ ਪੈਂਦਾ।
ਹਾਂਜੀ,
ਅਤੇ ਦੋ ਪਾਰਟੀਆਂ ਬਣਾਵਾਂਗੇ, ਇੱਕ ਤੋਂ ਲੈ ਕੇ ਡੇਢ ਸੌ ਤੱਕ, ਡੇਢ ਸੌ ਤੋਂ ਲੈ ਕੇ ਜਿੰਨੇ ਤੱਕ ਕਾਰਡ ਹੈ ਉਨੇ ਤੱਕ।
ਵੀ ਜਿੰਨੇ ਵੀ ਹੈਗੇ ਦੋ ਹੀ ਬਣਾਓਗੇ ਸ਼ਿਫਟਾਂ, ਏ ਤੇ ਬੀ ਸ਼ਿਫਟ ਬਣੂਗੀ।
ਹਾਂਜੀ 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 ਹੈਂ ਜੀ।
ਦਸ ਦਿਨਾਂ ਦਾ ਕਿਵੇਂ ਜੀ?
ਦਸ ਦਸ ਦਿਨਾਂ ਦਾ ਵੀ, ਦਸ ਦਿਨ ਉਹ ਪਾਰਟੀ ਕੰਮ ਕਰਿਆ ਕਰੇ, ਦਸ ਦਿਨ ਵੀ ਦੂਜੀ ਪਾਰਟੀ ਕੰਮ ਕਰਿਆ ਕਰੇ, ਐਸ ਲੋਟ।
ਉਹ ਤਾਂ ਆਪਾਂ ਸੈਕਟਰੀ ਸਾਹਿਬ ਨਾਲ ਗੱਲ ਕਰ ਲਾਂਗੇ, ਜਿਵੇਂ ਉਹ ਕਹੂਗਾ ਉਵੇਂ ਕਰਨਾ ਪਊ ਆਪਾਂ ਨੂੰ, ਜਿਵੇਂ ਕਾਨੂੰਨ ਬਣਿਆ ਨਾ ਉਹ ਤੋਂ ਆਪਾਂ ਲੰਘਣਾ ਨਹੀਂ ਕਰ ਸਕਦੇ।
ਹਾਂ, ਵੀ ਹੁਣ ਮੰਨ ਲਾ ਵੀ ਛੇ ਛੇ ਦਿਨਾਂ ਦਾ ਕੰਮ ਦਿੱਤਾ ਹੈ,
ਉਹ ਕੰਮ ਮੈਂ ਤੁਹਾਨੂੰ
ਹਾਂ,
ਵੀ ਫਿਰ ਵੀ ਦਸ ਦਸ ਦਿਨਾਂ ਦਾ ਕੰਮ।
ਤਸੱਲੀ ਦਿਵਾਉਣਾਗਾ।
ਇਹ ਨਾ ਮਾਤਾ ਹੋਰੀਆਂ ਦੀ ਗੱਲ ਇਹ ਵੀ ਸਹੀ ਹੈ ਨਾ ਵੀ ਜਿਹੜੇ ਕਾ ਹੁਣ ਏ ਤੇ ਬੀ ਦੋ ਸ਼ਿਫਟਾਂ ਹੋ ਗਈਆਂ, ਉਹਨਾਂ ਦੇ ਵਿੱਚ ਹੁਣ ਦਸ ਦਿਨ ਤਾਂ ਇੱਕ ਪਾਰਟੀ ਲਾਊਗੀ ਏ ਵਾਲੀ ਤੇ ਬੀ ਵਾਲੀ ਦਸ ਦਿਨ, ਐਂ ਸਹੀ ਹੈ ਇਹ, ਨਹੀਂ ਤਾਂ ਪੱਖਬਾਜੀ ਨਹੀਂ ਹੁੰਦੀ ਵਿੱਚ ਇਹਦੇ, ਇਹ ਸਹੀ ਰਹੂਗਾ।
ਹੂੰ ਤੇ ਦਸ ਦਿਨ, ਹਾਂ।
ਤੇ ਬਾਕੀ ਹੋਰ ਸਰਪੰਚ ਸਾਹਿਬ
ਬਸ ਹੋਰ ਠੀਕ ਹੈ ਜੀ, ਬਸ ਅੱਜ ਪਹਿਲੇ ਦਿਨ ਕੰਮ ਚਲਾਤਾ ਜੀ। ਜਿੰਨ- ਜਿੰਨਾ ਚਿਰ ਇਹਨਾਂ ਦਾ ਸੌ ਦਿਨ ਪੂਰਾ ਨਹੀਂ ਹੁੰਦਾ ਜੀ, ਅਸੀਂ ਕੰਮ ਕਢਾਈ ਚੱਲਾਂਗੇ ਮਸਟੋਲ ਤੇ ਕੰਮ ਚੱਲੀ ਜਾਊਗਾ ਜੀ। ਐਂ ਗੱਲ ਨਹੀਂ ਰੁਕਣ ਨਹੀਂ ਦਿੰਦੇ ਜੀ।
ਵੀ ਕੰਮ ਮੰਨ ਲਾ ਰੁਕਦਾ ਨਹੀਂ ਹੈਗਾ, ਮੰਨ ਲਾ ਜਿਵੇਂ ਇਹ ਏ ਵਾਲੇ ਇੱਕ ਏ ਪਾਰਟੀ ਅੱਜ ਵੀ ਆ,
ਹੁਣ ਅੱਜ ਏ ਪਾਰਟੀ ਹੈ, ਇੱਕ ਬੀ ਪਾਰਟੀ ਹੈ ਜੀ।
ਤੇ ਉਸ ਤੋਂ ਬਾਅਦ ਇਹਨਾਂ ਨੂੰ ਕਿੰਨੇ ਦਿਨ ਮਿਲੂਗਾ ਹੁਣ ਕੰਮ ਤੁਹਾਡੇ ਹਿਸਾਬ ਨਾਲ?
ਇਹਨਾਂ ਦਾ ਕੇਰਾਂ ਛੇ ਦਿਨਾਂ ਦਾ ਮਸਟੋਲ ਕੱਢਿਆ ਜੀ, ਬਸ ਕੱਢੀ ਚੱਲਾਂਗੇ।
ਛੇ ਦਿਨਾਂ ਦਾ।
ਉਦੋਂ ਬਾਅਦ ਛੇ ਦਿਨਾਂ ਦਾ ਬੀ ਵਾਲਿਆਂ ਦਾ ਕੱਢ ਦਾਂਗੇ, ਉਦੋਂ ਬਾਅਦ ਛੇ ਦਿਨਾਂ ਦਾ ਫਿਰ ਇਹਨਾਂ ਦਾ ਕਢਾ ਦਾਂਗੇ।
ਠੀਕ, ਵੀ ਇੱਕੋ ਜਿਹਾ ਰੱਖਣਾ ਵੀ ਦੋਨਾਂ ਨੂੰ।
ਹਾਂਜੀ ਹਾਂਜੀ ਹਾਂਜੀ, ਪੱਖਬਾਜ਼ ਨਹੀਂ ਹੋਊਗੀ ਕੋਈ।
ਠੀਕ ਹੈ, ਠੀਕ। ਹਾਂਜੀ, ਇੱਕ ਨਾ ਪੈਸਿਆਂ ਦੀ ਮੰਗ ਆ, ਤੁਹਾਡੀ ਵੀ ਤਨਖਾਹ ਕਿੰਨੀ, ਤਨਖਾਹ ਆਪਣੀ ਕਿੰਨੀ ਹੈ ਤੁਹਾਡੀ ਜੀ? ਤਿੰਨ ਸੌ ਪੱਚੀ ਰੁਪਏ। ਤੇ ਤੁਹਾਨੂੰ ਕਿਵੇਂ ਲੱਗਦਾ, ਬਹੁਤ ਹੈ ਵੀ ਇੰਨੀ ਤਨਖਾਹ? ਕਿੰਨੀ ਹੋਣੀ ਚਾਹੀਦੀ ਆ? ਸੱਤ ਸੌ ਰੁਪਈਆ। ਮੰਨ ਲਓ ਸਿਲੰਡਰ ਤੋਂ ਘੱਟ ਮੰਗਦੇ ਹੋ, ਅੱਠ ਸੌ ਚਾਲੀ ਦਾ, ਸਾਢੇ ਅੱਠ ਸੌ ਦਾ ਸਿਲੰਡਰ ਆ। ਲੈ ਹੁਣ ਰੁਪਈਏ ਤਾਂ ਵਿਚਾਰੇ ਸਿਲੰਡਰ ਦਾ ਵੀ ਘੱਟ ਮੰਗਦੇ ਆ। ਸਿਲੰਡਰਾਂ ਦਾ ਐਂ ਬੋਲਦਾ ਮੈਂ, ਹੁਣ ਪਹਿਲਾਂ ਸਾਡੇ ਹਲਕੇ ਦੇ ਵਿੱਚ ਇਹ ਪੱਟੀ ਹੈਗੀ ਸਾਡੀ ਨਰਮੇ ਦੀ ਪੱਟੀ ਬਠਿੰਡਾ, ਤੇ ਹੁਣ ਨਰਮਾ ਵੀ ਬੀਜਣੋਂ ਹਟ ਕੇ ਸਾਰਾ ਝੋਨਾ ਹੀ ਚੱਲਦਾ ਹੈਗਾ, ਤੇ ਤਾਂ ਕਰਕੇ ਹੁਣ ਸੱਤ ਸੌ ਰੁਪਈਆ ਮੰਗ ਰੱਖੀ ਇਹਨਾਂ ਨੇ, ਤੇ ਸਿਲੰਡਰ ਸਾਡਾ ਖਤਮ ਹੀ ਰਹਿੰਦਾ ਹਰੇਕ ਦਾ ਹੀ, ਬਣੀ ਨਹੀਂ। ਆ ਕਿੰਨੇ ਪੈਸੇ ਮਿਲਦੇ ਆਪਾਂ ਨੂੰ ਡੇਲੀ ਦੇ ਜੀ? ਤਿੰਨ ਸੌ ਪੱਚੀ ਰੁਪਈਏ। ਇਸ ਤੋਂ ਬਾਅਦ ਹੁਣ ਬਹੁਤ ਤੁਹਾਡੀ ਤਨਖਾਹ ਇਹ ਮੰਨ ਲਓ ਇੱਕ ਦਿਨ ਦੀ ਕਿ ਘੱਟ ਆ ਤੁਹਾਨੂੰ ਲੱਗਦਾ? ਕਿੰਨੀ ਹੋਣੀ ਚਾਹੀਦੀ ਹੈ? ਸੱਤ ਸੌ ਰੁਪਈਆ। ਲੈ ਸੱਤ ਸੌ ਰੁਪਈਆ ਮੰਗ ਰੱਖੀ ਹੈ ਮਾਤਾ ਹੋਰੀਆਂ ਨੇ, ਭੈਣਾਂ ਨੇ, ਸਾਰੇ ਜਿੰਨੇ ਮਨਰੇਗਾ ਵਾਲੇ ਆ। ਇਹ ਤਾਂ ਹੁਣ ਇਹਨਾਂ ਨੂੰ ਤਾਂ ਵਿਚਾਰਿਆਂ ਨੇ ਕੰਮ ਕਰਨਾ ਸੀ, ਪਿੰਡ ਵਾਲੇ ਵੀ ਮੰਗ ਰੱਖਦੇ ਨੇ ਸਾਰੇ ਵੀ ਇੰਨੇ ਕੁ ਤਾਂ ਹੋਵੇ ਨਾ ਸਾਰਿਆਂ ਦੇ, ਜੇ ਸੱਤ ਸੌ ਰੁਪਈਆ ਦਿਹਾੜੀ ਹੋਊ ਫੇਰ ਆਪਦਾ ਰਾਸ਼ਨ ਪਾਣੀ ਦਾ ਸਾਰਾ ਪੂਰਾ ਆਉਂਦਾ ਕੰਮ, ਤੇ ਨਹੀਂ ਬੱਚਿਆਂ ਦਾ ਵੀ ਸਾਰਾ ਖਰਚਾ ਨਹੀਂ ਪੂਰਾ ਆਉਂਦਾ। ਤੇ ਊਂ ਕੰਮ ਸਾਰਿਆਂ ਨੂੰ ਵਧੀਆ ਮਿਲੇਗਾ। ਹੋਰ ਕੋਈ ਮੰਗ ਤੁਹਾਡੀ ਕੀ ਆ?
ਕੰਮ ਆਈ ਜਾ, ਸਾਨੂੰ ਪੈਸੇ ਮਿਲੀ ਜਾਣ।
ਮੰਨ ਲਓ ਜਿਹੜੇ ਆਹ ਜਿਹੜੇ ਕਸਕੇ ਚੱਕੀ ਫਿਰਦੇ ਹੋ ਤੁਸੀਂ, ਆਪਦੇ ਆਪਦੇ ਤੁਹਾਡੇ ਵੀ, ਸਰਕਾਰ ਦਾ ਕੋਈ ਹੈ ਨਹੀਂਗਾ। ਲੈ ਬਾਈ ਜੀ, ਹੁਣ ਮੰਗ ਇਹਨਾਂ ਦੀ ਬੱਠਲ ਬੱਠਲਾਂ ਦੀ ਲੋੜ ਹੈ ਤਾਂ ਬੱਠਲ ਵੀ ਚਾਹੀਦੇ ਆ ਸਾਰੇ ਵੀ, ਕਹੀ ਕਹਾੜੇ ਜਿੰਨੇ ਵੀ ਜ਼ਰੂਰਤ ਪੈਂਦੀ ਹੈ, ਜਿਵੇਂ ਸਰਕਾਰ ਆਪਾਂ ਤੋਂ ਕੰਮ ਕਰਾਉਂਦੀ ਹੈ ਉਸ ਤਰ੍ਹਾਂ ਇਹਨਾਂ ਨੂੰ ਮਿਲਣੇ ਚਾਹੀਦੇ ਆ। ਤੇ ਇੱਕ ਮੈਨੂੰ ਖੁਸ਼ੀ ਐ ਹੋਈ ਨਾ, ਜਿਹੜੀ ਲੋਕੇਸ਼ਨ ਸੀਗੀ ਵੀ ਕਿਤੇ ਜਾਣਾ ਪੈਂਦਾ ਸੀ, ਜਿੱਥੇ ਕੰਮ ਚੱਲੂਗਾ ਉੱਥੇ ਉੱਥੇ ਲੋਕੇਸ਼ਨ ਦੇ ਹਿਸਾਬ ਨਾਲ ਕੰਮ ਹੋਣਗੇ। ਉਹ ਵੀ ਸਰਪੰਚ ਨੇ ਕੰਮ ਵਧੀਆ ਕਰਵਾਇਆ ਤੁਹਾਡਾ, ਵੀ ਹੁਣ ਤਿੰਨ ਕਿਲੋਮੀਟਰ ਦੂਰ ਜਾਣਾ ਪੈਂਦਾ ਸੀ, ਫੇਰ ਆਉਣਾ ਪੈਂਦਾ ਸੀ, ਔਖਾ ਬਹੁਤ ਸੀਗਾ।
ਖਾਣਾ ਤੇ ਵੀ ਕਿਤੇ ਕਿਤੇ ਹੁੰਦੇ, ਕਿਤੇ ਕਿਤੇ ਹਾਜ਼ਰੀ ਲੱਗਣੀ ਹੁੰਦੀ।
ਪਾਣੀ ਵਾਲੇ ਕੈਂਪਰ ਵੀ ਚਾਹੀਦੇ ਭਾਈ ਸਾਨੂੰ, ਗੋਲੀ ਪੂੜੀ ਵੀ ਚਾਹੀਦੀ ਹੈ, ਪਾਣੀ ਵੀ ਸਾਡੇ ਕੋਲ ਸਾਧਨ ਚਾਹੀਦਾ ਸਾਡੇ ਬੈਠਣ ਨੂੰ, ਚਾਹ ਪਾਣੀ ਪੀਂਦੇ ਆ ਜਦੋਂ ਵੀ ਸਾਨੂੰ ਵੀ ਆਪਦਾ ਪੱ- ਕਾਗਜ਼ ਪੱਤਰ ਉੱਤੇ ਬੈਠਣ ਨੂੰ ਵੀ ਉਹ ਵੀ ਚਾਹੀਦਾ।
ਹਾਂ ਚਾਹੀਦਾ ਹੈ।
ਹਾਂ।
ਹੁਣ ਉਮਰ ਤਾਂ ਸੱਤਰ ਸਾਲ ਆ ਤੁਹਾਡੀ।
ਹਾਂ।
ਤੇ ਉਹ ਤਾਂ ਚਾਹੀਦੀ ਹੈ ਫਿਰ।
ਹਾਂ, ਉਹ ਤਾਂ ਚਾਹੀਦਾ, ਬੈਠਣਾ ਹੀ ਹੈ, ਚਾਹ ਪਾਣੀ ਪੀਣਾ ਫਿਰ ਮਾੜਾ ਮੋਟਾ।
ਹਾਂ, ਤੇ ਆਹ ਠੰਡ ਦੇ ਵਿੱਚ, ਸਰਦੀ ਦੇ ਵਿੱਚ ਸਾਰਿਆਂ ਨੇ ਧੂੰਆਂ ਪਾਈਆਂ ਹੋਈਆਂ, ਸੇਕੀ ਜਾਂਦੇ ਸਾਰੇ, ਤੇ ਤੁਹਾਡੇ ਚੋਂ ਮੈਂ ਦੇਖੀ ਜਾਂਦਾ ਘੰਟਾ ਇੱਕ ਹੋ ਗਿਆ, ਕੋਈ ਨਹੀਂ ਸੇਕਣ ਗਿਆ ਤੁਹਾਡੇ ਚੋਂ।
ਹਾਂ। ਹਾਂ।
ਤੇ ਵੀ ਮੰਨ ਲਾ ਤਕੜੀ ਹੋ ਸਾਰਿਆਂ ਤੋਂ ਇੰਨੀ ਉਮਰ ਦੇ ਵਿੱਚ।
ਹਾਂ, ਤਕੜੇ ਹਾਂ। ਹੋਰ।
ਹੋਰ ਬਾਈ ਕੋਈ ਨਵੀਂ ਮੰਗ ਆ ਇੱਧਰੋਂ ਛਿੜੀ ਹੋਊਗੀ ਹੈਂ?
ਬੋਲਦੇ ਬੋਲਦੇ ਕੋਈ ਨਾ।
ਕਿਵੇਂ ਲੱਗਦੇ ਤੁਹਾਨੂੰ ਮਾਹੌਲ? ਅ, ਠੀਕ ਆ ਹੁਣ ਵਧੀਆ?
ਹਾਂ, ਠੀਕ ਹੈ ਪੁੱਤ, ਬੜੀ ਖੁਸ਼ੀ ਹੈ।
ਤੇ ਹੁਣ ਹੋਰ ਕੀ ਚਾਹੀਦਾ ਗਾ?
ਹੋਰ ਪੁੱਤ ਕਣਕ ਹੀ ਥੋੜੀ ਆਉਂਦੀ ਹੈ।
ਕਣਕ ਆਉਂਦੀ ਨਹੀਂ ਹੁਣ?
ਕਣਕ ਪੰਜ ਕਿਲੋ ਆਉਂਦੀ ਹੈ, ਪੰਜ ਕਿਲੋ ਮੇਰੇ ਵਰਗੀ ਖਾ ਜਾਂਦੀ ਦੋ ਦਿਨਾਂ ਤੋਂ।
ਨਹੀਂ, ਉਹ ਵੋਟਾਂ ਇਹ ਵੇਲੇ ਤਾਂ ਆਉਂਦੀ ਸੀ, ਹੁਣ ਆਈ ਨਹੀਂ ਮੁੜ ਕੇ।
ਪੰਜ ਕਿਲੋ ਆਉਂਦੀ ਹੈ, ਪੰਜ ਕਿਲੋ ਮਹੀਨੇ ਦੀ ਹੈ।
ਪੰਜ ਕਿੱਲੋ ਆਉਂਦੀ ਹੈ।
ਹਾਂ, ਮਹੀਨੇ ਦੀ।
ਉਹ ਜਿਹੜੀ ਬਾਈ ਸੌ ਰੁਪਏ ਕਿਸਾਨਾਂ ਤੋਂ ਖਰੀਦੀ ਸੀ, ਬੱਤੀ ਸੌ ਰੁਪਏ ਹੋਈ ਪਈ ਆ ਉਹ।
ਹਾਂ, ਤੈਨੂੰ ਖਾਈਏ।
ਉਹੀ ਤੇ ਆਟਾ ਵੀ ਮਹਿੰਗਾ ਹੋ ਗਿਆ।
ਆਟਾ ਛੱਤੀ ਰੁਪਏ ਆਟਾ ਹੋ ਰਿਹਾ।
ਹਾਂ
ਹਾਂ।
ਹਾਂ, ਕੰਮ ਵੀ ਬਾਈ ਹੁਣ ਚੱਲਿਆ ਮਨਰੇਗਾ ਦਾ।
ਕੰਮ ਚਾਰ ਪੰਜ ਮਹੀਨੇ ਹੋ ਗਏ ਚੱਲਿਆ ਨਹੀਂ ਪੁੱਤ ਕੰਮ।
ਤਾਂ ਹੀ ਤਾਂ ਬਾਈ ਪੈਸੇ ਆਦੇ ਵੀ ਛੇਤੀ ਆ ਜਾ ਕਰਨ, ਆਟਾ ਲੈ ਤਾਂ ਆਇਆ ਕਰਾਂਗੇ ਫਿਰ, ਹੋਰ ਕੀ ਆ ਹੁਣ।
ਵੀ ਪੈਸੇ ਕੀ ਹਿਸਾਬ ਨਾਲ ਆਉਂਦੇ ਤੁਹਾਨੂੰ, ਲੇਟ ਹੋ ਜਾਂਦੇ ਪੈਸੇ ਵੀ?
ਲੇਟ ਤਾਂ ਬਾਈ ਹੁਣ ਆਇਆਗਾ ਵੀ ਚੱਲ ਜਿਵੇਂ ਆਉਂਦੇ ਸੀ ਆਉਂਦੇ ਸੀ, ਵੀ ਹੁਣ ਸਾਨੂੰ ਛੇਤੀ ਆਇਆ ਕਰਨ।
ਲੇਟ ਤਾਂ ਹੁਣ ਇੰਨੇ ਸਮੇਂ ਤੋਂ ਪੈਸੇ ਆ ਜਾਂਦੇ, ਪੰਦਰਾਂ ਸੋਲਾਂ ਦਿਨ ਤਾਂ ਲੱਗ ਹੀ ਜਾਂਦੇ ਆ ਪੁੱਤ ਪੈਸੇ।
ਹਾਂ ਹਾਂ,
ਇੱਕ ਲੇਬਰ ਦਾ ਕੰਮ ਚੱਲ ਗਿਆ, ਦੂਜੀ ਜਦੋਂ ਚੱਲਿਆ ਉਦੋਂ ਪੈਸੇ ਇੱਕ ਦੇ ਆ ਜਾਂਦੇ ਆ, ਫਿਰ ਦੂਜੀ ਦੇ ਆ ਜਾਂਦੇ, ਪੈਸੇ ਤਾਂ ਆ ਜਾਂਦੇ ਆ।
ਵੀ ਪੰਦਰਾਂ ਦਿਨਾਂ ਤੋਂ ਆ ਜਾਣਾ।
ਹਾਂ, ਆ ਜਾਂਦੇ ਆ, ਪੈਸੇ ਪੰਦਰਾਂ ਸੋਲਾਂ ਲੰਘ ਜਾਂਦੇ ਵੀ ਇੰਨੇ ਦਿਨਾਂ ਚ ਪੈਸੇ ਤਾਂ ਆ ਜਾਂਦੇ।
ਠੀਕ ਠੀਕ ਹੈ, ਪੰਦਰਾਂ ਤੋਂ ਆਉਂਦੇ ਆ।
ਪੈਸੇ ਤਾਂ ਨਾਲ ਦੇ ਨਹੀਂ ਪਵਾਉਂਦੇ ਸੀਗੇ।
ਮੰਨ ਲਾ ਜਿਵੇਂ ਪੈਸੇ ਪਹਿਲਾਂ ਆਉਂਦੇ ਆ ਵੀ ਉਹ ਇਸ ਤਰ੍ਹਾਂ ਆਈ ਜਾਣ।
ਹਾਂ, ਆ ਜਾਂਦੇ ਆ ਪੁੱਤ ਪੈਸੇ ਤਾਂ।
ਹਾਂ।
ਹਾਂ।
ਹੂੰ।